Sarbjit sangrurvi ਦੀ ਕਵਿਤਾ। ਵਿਛਾ ਕੇ ਪਰਨਾ ਲਾਉਣਾ ਏ ਧਰਨਾ, ਗਲੀ ਵਿੱਚ ਤੇਰੀ ਸੁਣੀ ਗੱਲ ਮੇਰੀ। ਵਿਛਾ ਕੇ ਪਰਨਾ ਲਾਉਣਾ ਏ ਧਰਨਾ, ਗਲੀ ਵਿੱਚ ਤੇਰੀ ਸੁਣੀ ਗੱਲ ਮੇਰੀ, ਸੁਣੀ ਗੱਲ ਮੇਰੀ, ਸੁਣੀ ਗੱਲ ਮੇਰੀ। ਨੀ ਕਦੇ ਕੋਲ ਖੜ੍ਹ ਕੇ ਮਿਲਦਾ ਕੀ ਏ ਹੱਸ ਨੀ, ਮੈਨੂੰ ਦੱਸ ਨੀ, ਆ ਕੇ ਨੱਸ ਨੀ, ਮੈਨੂੰ ਦੱਸ ਕੀ ਮਿਲਦਾ ਤੈਨੂੰ, ਕੀ ਮਿਲਦਾ ਤੈਨੂੰ, ਕੀ ਮਿਲਦਾ ਤੈਨੂੰ? ਨੀ ਨਾਲ ਮੇਰੇ ਲੜ ਕੇ ਰੋਂਦਾ ਰਹਿੰਦਾ, ਨਾ ਦਿਲ ਦੀ ਕਹਿੰਦਾ, ਨਾ ਟਿਕ ਬਹਿੰਦਾ, ਨੀ ਰੋਂਦਾ ਰਹਿੰਦਾ, ਨੀ ਰੋਂਦਾ ਰਹਿੰਦਾ ਖੱਤ ਪੁਰਾਣੇ ਪੜ੍ਹ ਕੇ, ਖੱਤ ਪੁਰਾਣੇ ਪੜ੍ਹ ਕੇ। ਵਿਛਾ ਕੇ ਪਰਨਾ ਲਾਉਣਾ ਏ ਧਰਨਾ, ਗਲੀ ਵਿੱਚ ਤੇਰੀ ਸੁਣੀ ਗੱਲ ਮੇਰੀ।